ਕਿਤਾਬ bipran ki reet ton Sach da Marg ਭਾਗ 7ਵਾਂ, ਲੇਖਕ ਸਰਦਾਰ gurbaksh singh kala afghana. 8ਵੇਂ ਕਾਂਡ ਦਾ 13ਵਾਂ ਭਾਗ, ਕੇਵਲ ਮਨੁੱਖ ਨੂੰ ਪ੍ਰਾਪਤ ਹੋਈ ਅਲੋਕਾਰ ਸ਼ਕਤੀ ਮਨ। 14ਵਾਂ ਭਾਗ ਮਨ ਰਾਜਾ ਸੁਲਤਾਨ। 15ਵਾਂ ਭਾਗ ਮਨ ਹਾਥੀ। 16ਵਾਂ ਭਾਗ ਮਨ ਡੱਡੂ। 17ਵਾਂ ਭਾਗ ਮਨ ਕਰਹਲਾ। 18ਵਾਂ ਭਾਗ ਮਨ ਪੰਛੀ। 19ਵਾਂ ਭਾਗ ਮਨ ਮੋਰ। 20ਵਾਂ ਭਾਗ ਮਨ ਬੈਲ ਬਲਦ। 21ਵਾਂ ਭਾਗ ਮਨ ਕਾਲਾ ਹਰਨ, ਮਨ ਭੌਰਾ ਅਤੇ 22ਵਾਂ ਭਾਗ ਮਨ ਘੋੜਾ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਵਲ ਮਨੁੱਖ ਨੂੰ ਪ੍ਰਾਪਤ ਹੋਈ ਅਲੋਕਾਰ ਸ਼ਕਤੀ ਮਨ। ਸਤਿਗੁਰਾਂ ਦਾ ਫਰਮਾਨ ਹੈ, ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਪੰਨਾ 239। ਇਹ ਕਹਿਣਾ ਅਤਕਥਨੀ ਨਹੀਂ ਹੈ ਕਿ ਜੀਵ ਨੂੰ ਪਰਮਾਤਮਾ ਨਾਲ ਜੋੜਨ ਲਈ ਮਨ ਸਾਧਨ ਹੈ ਅਤੇ ਮਨੁੱਖ ਨੂੰ ਪ੍ਰਭੂ ਤੋਂ ਦੂਰ ਲੈ ਜਾਣ ਵਿੱਚ ਵੀ ਮੁੱਖ ਕਾਰਨ ਮਨ ਹੀ ਬਣਦਾ ਹੈ। ਕਰਮ ਲੇਖਾਂ ਦੇ ਚੰਗੇ ਜਾਂ ਮਾੜੇ ਬਣਾਉਣ ਵਿੱਚ ਮਨ ਦਾ ਹੀ ਬਹੁਤਾ ਹਿੱਸਾ ਹੁੰਦਾ ਹੈ। ਕੇਵਲ ਮਨ ਦਾ ਸਥਿਰ ਨਾ ਹੋ ਸਕਣਾ ਜਨਮ ਮਰਨ ਦੇ ਗੇੜ ਵਿੱਚ ਲੈ ਵੜਦਾ ਹੈ। ਪ੍ਰਭੂ ਦੀ ਯਾਦ ਵਿੱਚ ਲੀਨ ਹੋਣਾ, ਮਨੁੱਖ ਦਾ ਜੋਤ ਵਿੱਚ ਰਲਣਾ ਮਨੁੱਖ ਦੇ ਸਥਿਰ ਹੋਣ ਤੇ ਹੀ ਨਿਰਭਰ ਹੈ। ਜ਼ਰੂਰੀ ਬਣਦਾ ਹੈ ਕਿ ਮਨ ਸ਼ਕਤੀ ਬਾਰੇ ਵੀ ਅਸੀਂ ਖੁੱਲ੍ਹੀ ਗੁਰਮਤਿ ਵਿਚਾਰ ਕਰ ਲਈਏ। ਗੁਰਮਤਿ ਮਾਰਤੰਡ ਵਿੱਚ ਭਾਈ ਕਾਹਨ Singh ਜੀ ਨੇ ਮਨ ਦੀ ਵਿਆਖਿਆ ਇਸ ਪ੍ਰਕਾਰ ਕੀਤੀ ਹੈ। ਅੰਤःਕਰਨ। ਵਿਦਵਾਨਾਂ ਨੇ ਅੰਤःਕਰਨ ਭੀਤਰੀ ਇੰਦਰੇ ਦੇ ਚਾਰ ਭੇਦ ਕਲਪੇ ਹਨ। ਨੰਬਰ 1 ਮਨ, ਸੰਕਲਪ ਵਿਕਲਪ ਰੂਪ ਵਿਰਤ। ਨੰਬਰ 2 ਬੁੱਧ ਵਿਵੇਕ ਨਾਲ ਨਿਸ਼ਚੈ ਕਰਨ ਵਾਲੀ ਸ਼ਕਤੀ। ਨੰਬਰ 3 ਚਿੱਤ, ਜਿਸ ਤੋਂ ਬਾਤਾਂ ਦਾ ਚੇਤਾ ਸਿਮਰਨ ਹੁੰਦਾ ਹੈ। ਅਤੇ ਨੰਬਰ 4 ਅਹੰਕਾਰ, ਜਿਸ ਤੋਂ ਸੰਸਾਰ ਦੇ ਪਦਾਰਥਾਂ ਨਾਲ ਆਪਣਾ ਸੰਬੰਧ ਪ੍ਰਤੀਤ ਹੁੰਦਾ ਹੈ। ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵਾਲਿਆਂ ਨੇ ਮਨ ਬਾਰੇ ਇਉਂ ਲਿਖਿਆ ਹੈ। ਮਨ ਸੰਸਕ੍ਰਿਤ ਮਨਸ ਮਨ ਗਿਆਨ ਧਾਤੂ ਦਾ ਅਰਥ ਹੈ ਸਾਰੀਆਂ ਦਿਮਾਗੀ ਤਾਕਤਾਂ, ਗਿਆਨ ਸ਼ਕਤੀਆਂ, ਸੰਕਲਪ, ਵਿਕਲਪ, ਸਮਝ ਬੂਝ, ਸਿਆਣਪ, ਇੱਛਾ, ਵਿਚਾਰ, ਅੰਤःਕਰਨ ਆਦਿ ਸਾਰੇ ਮਨ ਵਿੱਚ ਆ ਜਾਂਦੇ ਹਨ। ਪਰ ਮਨ ਨੂੰ ਅੰਤःਕਰਨ ਦੇ ਚਾਰ ਭੇਦਾਂ ਵਿੱਚੋਂ ਇੱਕ ਭੇਦ ਵੀ ਸਮਝਿਆ ਜਾਂਦਾ ਹੈ। ਅੰਤःਕਰਨ ਦੇ ਚਾਰ ਭੇਦ ਇਹ ਕੀਤੇ ਜਾਂਦੇ ਹਨ। ਨੰਬਰ 1 ਮਨ, ਜਿਸ ਕਰਕੇ ਸੰਕਲਪ ਕਿਸੇ ਕੰਮ ਲਈ ਇਰਾਦਾ ਕਰਨਾ ਤੇ ਵਿਕਲਪ ਇਰਾਦਾ ਢਾਹ ਦੇਣਾ ਫੁਰਦੇ ਹਨ।
ਨੰਬਰ 2, ਬੁੱਧ, ਜਿਸ ਤੋਂ ਵਿਚਾਰ ਚੰਗੇ ਮੰਦੇ ਦਾ ਨਿਰਣਾ ਅਤੇ ਸਿੱਟਾ ਹੁੰਦਾ ਹੈ। 3, ਚਿੱਤ, ਜਿਸ ਕਰਕੇ ਸਮਰਨ ਚੇਤਾ ਹੁੰਦਾ ਹੈ, ਵਿਚਾਰਾਂ ਜਾਂ ਤਜਰਬਿਆਂ ਨੂੰ ਇਕੱਤਰ ਕਰਕੇ ਰੱਖਦਾ ਹੈ। ਅਤੇ ਨੰਬਰ 4, ਅਹੰਕਾਰ, ਜਿਸ ਤੋਂ ਪਦਾਰਥਾਂ ਨਾਲ ਆਪਣਾ ਸੰਬੰਧ ਹੁੰਦਾ ਹੈ। ਗੁਰਬਾਣੀ ਵਿਚਾਰ। ਉੱਪਰ ਲਿਖੇ ਮਨ ਦੇ ਇਹਨਾਂ ਭੇਦਾਂ ਨੂੰ ਗੁਰੂ ਬਾਣੀ ਵਿੱਚ ਬੜੇ ਵਿਸਥਾਰ ਨਾਲ ਸਮਝਾਇਆ ਹੋਇਆ ਹੈ। ਸੁਰਤ, ਮਨ ਅਤੇ ਬੁੱਧ। ਜਪਜੀ ਸਾਹਿਬ ਦੀ 13ਵੀਂ ਪੌੜੀ ਦੀ ਤੁਕ ਮੰਨੈ ਸੁਰਤ ਹੋਵੈ ਮਨ ਬੁੱਧ ਅਤੇ ਫਿਰ ਗਿਆਨ ਖੰਡ ਵਾਲੀ ਅਵਸਥਾ ਸਮਝਾਉਂਦਿਆਂ 36ਵੀਂ ਪੌੜੀ ਵਿੱਚ ਤਿੱਥੇ ਘੜੀਏ ਸੁਰਤ ਮਤ ਮਨ ਬੁੱਧ ਆਇਆ ਹੈ। ਪਹਿਲੀ ਤੁਕ ਦਾ ਅਰਥ ਹੈ, ਜੇ ਮਨੁੱਖ ਦੇ ਮਨ ਵਿੱਚ ਪ੍ਰਭੂ ਦੇ ਨਾਮ ਦੀ ਲਗਨ ਲੱਗ ਜਾਏ ਤਾਂ ਉਸ ਦੀ ਸੁਰਤ ਅਤੇ ਬੁੱਧੀ ਉੱਚੀ ਹੋ ਜਾਂਦੀ ਹੈ, ਉਸ ਦੇ ਮਨ ਵਿੱਚ ਜਾਗਰਤੀ ਆ ਜਾਂਦੀ ਹੈ, ਭਾਵ ਮਾਇਆ ਦੇ ਨਸ਼ੇ ਵਿੱਚ ਸੁੱਤਾ ਮਨ ਜਾਗ ਪੈਂਦਾ ਹੈ। ਦੂਜੀ ਤੁਕ ਦਾ ਭਾਵ ਵੀ ਇਹੀ ਹੈ ਕਿ ਮਿਹਨਤ ਵਾਲੀ ਅਵਸਥਾ ਵਿੱਚ ਮਨੁੱਖ ਦੀ ਸੁਰਤ ਅਤੇ ਮੱਤ ਉੱਚੀ ਹੋ ਜਾਂਦੀ ਹੈ ਅਤੇ ਮਨ ਵਿੱਚ ਜਾਗਰਤੀ ਆ ਜਾਂਦੀ ਹੈ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਮਨ, ਬੁੱਧ ਅਤੇ ਸੁਰਤ ਦਾ ਆਪਸ ਵਿੱਚ ਡੂੰਘਾ ਸੰਬੰਧ ਹੈ। ਇੱਛਾ ਕਰਨਾ ਮਨ ਦੀ ਮੁੱਖ ਕਿਰਿਆ ਹੈ। ਕਿਸੇ ਕੰਮ ਲਈ ਇਰਾਦਾ ਕਰਨਾ, ਕਿਸੇ ਚੀਜ਼ ਵਿੱਚ ਨਿਸ਼ਚਾ ਲਿਆਉਣਾ ਜਾਂ ਕਿਸੇ ਚੀਜ਼ ਵੱਲੋਂ ਹਟ ਜਾਣਾ, ਇਰਾਦਿਆਂ ਨੂੰ ਕਰੜਾ ਕਰਨਾ ਜਾਂ ਨਰਮ ਕਰਨਾ, ਸ਼ਰਮ ਅਨੁਭਵ ਕਰਨਾ, ਡਰਨਾ ਆਦਿ ਸਭ ਮਨ ਦੀ ਕਿਰਿਆ ਹੈ। ਸਰੀਰ ਦੇ ਗਿਆਨ ਇੰਦਰੀਆਂ ਤੇ ਮਨ ਦਾ ਬੜਾ ਤਕੜਾ ਪ੍ਰਭਾਵ ਹੈ। ਮਨ ਤਕੜਾ ਹੋ ਜਾਏ ਤਾਂ ਸਰੀਰ ਵਿੱਚ ਹਿੰਮਤ ਆ ਜਾਂਦੀ ਹੈ। ਮਨ ਕਮਜ਼ੋਰੀ ਫੜ ਜਾਏ ਜਾਂ ਮਨ ਡਰ ਜਾਏ ਤਾਂ ਸਰੀਰ ਢਿੱਲਾ ਪੈ ਜਾਂਦਾ ਹੈ। ਮਨ ਦੇ ਭੈ ਭੀਤ ਹੋ ਜਾਣ ਨਾਲ ਕਈ ਵਾਰੀ ਸਰੀਰ ਦੀ ਮੌਤ ਹੋ ਜਾਂਦੀ ਹੈ। ਗਾਉਣ ਵਜਾਉਣ ਦਾ ਬੜਾ ਵਧੀਆ ਰੰਗਾ ਰੰਗ ਪ੍ਰੋਗਰਾਮ ਕਰਨ ਵਾਲੇ ਫਿਲਮੀ ਸਿਤਾਰੇ ਆਏ ਹੋਣ ਕਰਕੇ ਬੜੀ ਮਹਿੰਗੀ ਟਿਕਟ ਖਰਚ ਕੇ ਕੋਈ ਮਨੁੱਖ ਉਸ ਰੌਣਕ ਨੂੰ ਮਾਣ ਰਿਹਾ ਹੈ। ਉਸ ਦਾ ਸਾਰਾ ਧਿਆਨ ਉਸ ਪ੍ਰੋਗਰਾਮ ਨੂੰ ਸੁਣਨ ਵਿੱਚ ਖੁੱਭਾ ਹੋਇਆ ਹੈ ਜਾਂ ਬਲੈਕ ਵਿੱਚ ਵਿਕਦੀ ਦੂਣੇ ਮੁੱਲ ਤੇ ਟਿਕਟ ਖਰੀਦ ਕੇ ਕੋਈ ਬੜਾ ਵਧੀਆ ਅਤੇ ਨਵੀਂ ਆਈ ਫਿਲਮ ਦੇਖ ਰਿਹਾ ਹੈ, ਜਾਂ ਅਸੀਂ ਕਿਸੇ ਬੜੇ ਵਿਦਵਾਨ ਅਤੇ ਵਧੀਆ ਬੋਲਣ ਵਾਲੇ ਪ੍ਰਚਾਰਕ ਦਾ ਵਿਖਿਆਨ ਸੁਣ ਰਹੇ ਹਾਂ। ਗੁਰੂ ਘਰ ਵਿੱਚ ਬੈਠੇ ਬੜੇ ਸੁਰ ਤਾਲ ਅਤੇ ਰਾਗ ਵਿਦਿਆ ਵਿੱਚ ਨਿਪੁੰਨ, ਬੜੀ ਮਿੱਠੀ ਸੁਰੀਲੀ ਆਵਾਜ਼ ਵਾਲੇ ਗੁਰਬਾਣੀ ਦੇ ਗਿਆਤਾ ਕਿਸੇ ਪ੍ਰਸਿੱਧ ਰਾਗੀ ਦਾ ਰਸ ਭਿੰਨਾ ਕੀਰਤਨ ਸੁਣਨ ਵਿੱਚ ਮਗਨ ਹੋਈਏ। ਸਾਡਾ ਧਿਆਨ ਜ਼ਰਾ ਵੀ ਕਿਸੇ ਹੋਰ ਗੱਲ ਵੱਲ ਜਾਣਾ ਅਸੰਭਵ ਬਣਿਆ ਹੋਇਆ ਹੋਵੇ। ਉਸ ਸਮਾਗਮ ਵਿਚਲੀ ਹਰ ਗੱਲ ਸੁਣਨੀ ਸਾਡੇ ਲਈ ਬੜੀ ਕੀਮਤੀ ਬਣੀ ਹੋਈ ਹੋਵੇ। ਉਸ ਸਮੇਂ ਕੰਨ ਵਿੱਚ ਇਹ ਖਬਰ ਪੈ ਜਾਵੇ ਕਿ ਤੁਹਾਡੇ ਘਰ ਨੂੰ ਅੱਗ ਲੱਗੀ ਹੋਈ ਹੈ ਜਾਂ ਤੁਹਾਡੇ ਕਿਸੇ ਪਿਆਰੇ ਨੂੰ ਦਿਲ ਦਾ ਦੌਰਾ ਪੈ ਗਿਆ ਹੈ ਅਥਵਾ ਕਿਸੇ ਹੋਰ ਅਜਿਹੀ ਖਤਰਨਾਕ ਘਟਨਾ ਦੀ ਭਿਣਕ ਪੈ ਜਾਵੇ, ਤਾਂ ਫਿਰ ਉਸ ਦੁਰਲੱਭ ਥਾਂ ਤੇ ਬੈਠਣਾ ਔਖਾ ਹੋ ਜਾਂਦਾ ਹੈ।
ਉਸ ਥਾਂ ਦੀ ਉਹੀ ਗੱਲ ਜਿਸ ਦਾ ਇੱਕ ਇੱਕ ਅੱਖਰ ਕੀਮਤੀ ਮੋਤੀ ਬਣਿਆ ਹੋਇਆ ਸੀ, ਸਭ ਕੁਝ ਸੁਣਨੋਂ ਰਹਿ ਜਾਂਦਾ ਹੈ। ਸਾਰਾ ਧਿਆਨ ਸੜਦੇ ਘਰ ਨੂੰ ਬਚਾਉਣ ਵੱਲ ਚਲਾ ਜਾਂਦਾ ਹੈ। ਉਹੀ ਰਸ ਬੇਰਸੀ ਹੋ ਦਿਸਦੀ ਹੈ। ਕਾਰਨ ਪਹਿਲਾਂ ਮਨ ਹਾਜ਼ਰ ਸੀ, ਫਿਰ ਮਨ ਉਸ ਥਾਂ ਤੋਂ ਗੈਰ ਹਾਜ਼ਰ ਹੋ ਗਿਆ। ਅਸੀਂ ਕਿਸੇ ਥਾਂ ਪੁੱਜਣ ਲਈ ਤੁਰੇ ਜਾ ਰਹੇ ਹਾਂ, ਖਿਆਲਾਂ ਵਿੱਚ ਏਡੇ ਗੁਆਚ ਜਾਂਦੇ ਹਾਂ ਕਿ ਅਸਲ ਥਾਂ ਨਾਲੋਂ ਅੱਗੇ ਨਿਕਲ ਜਾਂਦੇ ਹਾਂ, ਪਿੱਛੇ ਪਰਤਣਾ ਪੈਂਦਾ ਹੈ। ਮਨ ਪਰਦੇਸੀ ਹੋ ਗਿਆ, ਸਭ ਕੁਝ ਸਾਡੇ ਲਈ ਪਰਦੇਸ ਬਣ ਗਿਆ। ਮਨ ਪਰਦੇਸੀ ਜੇ ਥੀਐ ਸਭ ਦੇਸ ਪਰਾਇਆ। ਪੰਨਾ 767। ਦਰਬਾਰੀ ਮੌਲਵੀ ਦੀ ਚੁੱਕ ਵਿੱਚ ਆ ਕੇ ਸੁਲਤਾਨਪੁਰ ਲੋਧੀ ਦੇ ਨਵਾਬ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਕਿ ਜੇ ਤੁਹਾਡੇ ਲਈ hindu ਮੁਸਲਮਾਨ ਬਰਾਬਰ ਹਨ ਤਾਂ ਕੀ ਤੁਸੀਂ ਮਸੀਤੇ ਚੱਲ ਕੇ ਸਾਡੇ ਨਾਲ ਨਮਾਜ਼ ਪੜ੍ਹ ਸਕੋਗੇ? ਸਤਿਗੁਰਾਂ ਫਰਮਾਨ ਕੀਤਾ ਕਿ ਹਾਂ, ਮੈਂ ਤੁਹਾਡੇ ਨਾਲ ਮਸੀਤ ਵਿੱਚ ਨਮਾਜ਼ ਪੜ੍ਹਨ ਲਈ ਤਿਆਰ ਹਾਂ। ਗੁਰਦੇਵ ਜੀ ਉਹਨਾਂ ਦੇ ਨਾਲ ਹੋ ਤੁਰੇ। ਮਸੀਤੇ ਜਾ ਕੇ ਸਾਰੇ ਜਣੇ ਨਮਾਜ਼ ਪੜ੍ਹਨ ਲੱਗ ਪਏ। ਗੁਰਦੇਵ ਜੀ ਨਮਾਜ਼ੀਆਂ ਦੀ ਕਤਾਰ ਵਿੱਚ ਖੜ੍ਹੇ ਰਹੇ। ਉਹਨਾਂ ਨੇ ਦੂਜਿਆਂ ਦੇ ਨਾਲ ਰਲ ਮਿਲ ਕੇ ਸਿਜਦਾ ਇੱਕ ਵਾਰੀ ਵੀ ਨਾ ਕੀਤਾ। ਨਮਾਜ਼ ਪੜ੍ਹ ਕੇ ਹਟੇ ਤਾਂ ਮੌਲਵੀ ਅਤੇ ਨਵਾਬ ਨੇ ਇਤਰਾਜ਼ ਕੀਤਾ, ਬਚਨ ਕਰਕੇ ਤੁਸਾਂ ਨਮਾਜ਼ ਵਿੱਚ ਸਾਡੇ ਨਾਲ ਸ਼ਾਮਲ ਨਾ ਹੋ ਕੇ ਆਪਣਾ ਬਚਨ ਭੰਗ ਕੀਤਾ ਹੈ। ਸਤਿਗੁਰਾਂ ਫਰਮਾਇਆ ਕਿ ਤੁਸੀਂ ਦੋਵੇਂ ਹੀ ਮਸੀਤ ਵਿੱਚ ਹਾਜ਼ਰ ਨਹੀਂ ਸੋ, ਅਸੀਂ ਨਮਾਜ਼ ਕਿਸ ਨਾਲ ਰਲ ਕੇ ਪੜ੍ਹਦੇ? ਮੌਲਵੀ ਨੂੰ ਆਪਣੀ ਘੋੜੀ ਦੀ ਵਛੇਰੀ ਦਾ ਫਿਕਰ ਲੱਗਾ ਹੋਇਆ ਸੀ ਕਿ ਕਿਤੇ ਖੂਹੀ ਵਿੱਚ ਨਾ ਜਾ ਪਏ ਅਤੇ ਨਵਾਬ ਜੀ, ਤੁਸੀਂ ਕਾਬਲ ਵਿੱਚ ਘੋੜੇ ਖਰੀਦ ਰਹੇ ਸੋ। ਗੱਲ ਸੱਚੀ ਸੀ। ਮਨ ਕਰਕੇ ਦੋਵੇਂ ਹੀ ਗੈਰ ਹਾਜ਼ਰ ਸਨ। ਮਨ ਹਾਜ਼ਰ ਨਹੀਂ ਸੀ ਤਾਂ ਸਰੀਰ ਦੀ ਹਾਜ਼ਰੀ ਵਿਅਰਥ ਹੋ ਜਾਂਦੀ ਹੈ। ਸਤਿਗੁਰਾਂ ਦਾ ਫਰਮਾਨ ਹੈ, ਗੁਰਸਭਾ ਏਮ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੇ ਹਦੂਰ। ਪੰਨਾ 84। ਮਨ ਦਾ ਸਰੀਰ ਦੇ ਇੰਦਰੀਆਂ ਤੇ ਇੰਨਾ ਕਾਬੂ ਹੈ ਕਿ ਜਦੋਂ ਮਨ ਹਾਜ਼ਰ ਨਾ ਹੋਵੇ ਤਾਂ ਅੱਖੀਆਂ ਵੇਖਣੋਂ ਹਟ ਜਾਂਦੀਆਂ ਹਨ ਅਤੇ ਕੰਨ ਸੁਣਨੋਂ ਰੁਕ ਜਾਂਦੇ ਹਨ। ਲੱਤਾਂ ਪਤਾ ਨਹੀਂ ਕਦੋਂ ਦੌੜਨਾ ਆਰੰਭ ਕਰ ਦਿੰਦੀਆਂ ਹਨ। ਅਮਰੀਕਾ ਵਿੱਚ ਇੰਨੀ ਦਿਨੀ ਡਾਕਟਰ ਦੀਪਕ ਚੋਪੜਾ ਦੇ ਭਾਸ਼ਣ ਯੋਜਨਾਬੱਧ ਢੰਗ ਨਾਲ ਟੀਵੀ ਤੇ ਸੁਣਾਏ ਜਾ ਰਹੇ ਹਨ। ਉਸ ਦੇ ਭਾਸ਼ਣਾਂ ਦੀਆਂ ਟੇਪਾਂ ਅਤੇ ਪੁਸਤਕਾਂ ਬੜੀਆਂ ਮਹਿੰਗੀਆਂ ਵਿਕ ਰਹੀਆਂ ਹਨ। ਉਸ ਨੇ ਸਿੱਧ ਕੀਤਾ ਹੈ ਕਿ ਮਨ ਦੇ ਤਕੜੇ ਹੋ ਜਾਣ ਨਾਲ ਬੜੀਆਂ ਭੈੜੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਕਿਸੇ ਭੈੜੀ ਤੋਂ ਭੈੜੀ ਬਿਮਾਰੀ ਵਾਲੇ ਰੋਗੀ ਮਨੁੱਖ ਦੇ ਮਨ ਵਿੱਚ ਇਹ ਦ੍ਰਿੜਤਾ ਭਰ ਦਿੱਤੀ ਜਾਂਦੀ ਹੈ ਕਿ ਉਸ ਨੂੰ ਉਹ ਬਿਮਾਰੀ ਹੋਈ ਹੀ ਨਹੀਂ ਸੀ। ਉਸ ਘੜੀ ਬਿਮਾਰੀ ਮੋੜਾ ਖਾ ਜਾਂਦੀ ਹੈ। ਉਸ ਡਾਕਟਰ ਨੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਵੀ ਮਨ ਦੀ ਮਜ਼ਬੂਤੀ ਨਾਲ ਠੀਕ ਕਰ ਵਿਖਾਈ ਹੈ। ਸਰੀਰ, ਇੰਦਰੀਆਂ ਤੇ ਮਨ ਦੀ ਹਕੂਮਤ ਦੇ ਕਈ ਹੈਰਾਨ ਕਰ ਦੇਣ ਵਾਲੇ ਤਜਰਬੇ ਕਰਕੇ ਵਿਖਾਏ ਜਾ ਰਹੇ ਹਨ। ਜਿਸ ਮਨੁੱਖ ਨੇ ਆਪਣੇ ਮਨ ਵਿੱਚ ਪੱਕਾ ਯਕੀਨ ਕਰ ਲਿਆ ਕਿ ਉਸ ਦੇ ਹੱਥ ਵਿੱਚ ਬਰਫ਼ ਹੈ ਤਾਂ ਉਸ ਦੇ ਹੱਥ ਦਾ ਤਾਪਮਾਨ ਘਟ ਗਿਆ। ਇਸੇ ਤਰ੍ਹਾਂ ਜਿਸ ਮਨੁੱਖ ਦੇ ਮਨ ਵਿੱਚ ਇਹ ਯਕੀਨ ਪੱਕਾ ਹੋ ਗਿਆ ਕਿ ਉਹ ਬੜੀ ਸਖਤ ਗਰਮੀ ਵਿੱਚ ਬੈਠਾ ਹੈ, ਉਸ ਦੇ ਸਰੀਰ ਦਾ ਤਾਪਮਾਨ ਵਧਿਆ ਹੋਇਆ ਮਿਣ ਕੇ ਵਿਖਾ ਦਿੱਤਾ। ਜੰਗਲੀ ਜਾਨਵਰ ਦੇ ਭੈ ਕਾਰਨ ਦੌੜਿਆ ਹੋਇਆ ਮਨੁੱਖ ਪਾਣੀ ਦਾ ਏਡਾ ਚੌੜਾ ਨਾਲਾ ਟੱਪ ਗਿਆ, ਜਿਹੜਾ ਉਹ ਨਾ ਕਦੇ ਪਹਿਲਾਂ ਟੱਪ ਸਕਿਆ ਸੀ ਤੇ ਨਾ ਉਸ ਦੇ ਮਗਰੋਂ ਸਾਰਾ ਯਤਨ ਕਰਕੇ ਟੱਪ ਸਕਿਆ। ਇਸੇ ਤਰ੍ਹਾਂ ਮਨ ਦੀ ਸ਼ਕਤੀ ਵਰਤ ਕੇ ਭਾਰ ਚੁੱਕਣ ਦਾ ਹੈਰਾਨ ਕਰ ਦੇਣ ਵਾਲਾ ਤਜਰਬਾ ਕਰ ਵਿਖਾਇਆ। ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ ਤੇ ਏਡਾ ਅਸਰਦਾਰ ਕਾਬੂ ਰੱਖਣ ਵਾਲੇ ਮਨ ਨੂੰ ਤਦੇ ਹੀ ਸਤਿਗੁਰਾਂ ਨੇ ਸਰੀਰ ਨਗਰੀ ਦਾ ਰਾਜਾ ਫਰਮਾਨ ਕੀਤਾ ਹੈ। ਭਾਗ 14ਵਾਂ, ਮਨ ਰਾਜਾ। ਅੱਖਰ ਪੜ ਪੜ ਭੁੱਲੀਐ, ਭੇਖੀ ਬਹੁਤ ਅਭਿਮਾਨ, ਤੀਰਥ ਨਾਤਾ ਕਿਆ ਕਰੇ, ਮਨ ਮੈਂ ਮੈਲ ਗੁਮਾਨ, ਗੁਰ ਬਿਨ ਕਿਨ ਸਮਝਾਈਐ, ਮਨ ਰਾਜਾ ਸੁਲਤਾਨ। ਪੰਨਾ 61। ਅਰਥ: ਵਿਦਿਆ ਪੜ੍ਹ ਪੜ੍ਹ ਕੇ ਮਨ ਵਿੱਚ ਵਿਦਿਆ ਦੇ ਹੰਕਾਰ ਹੋ ਜਾਣ ਦੇ ਕਾਰਨ ਕੁਰਾਹੇ ਪਈਦਾ ਹੈ। ਗ੍ਰਿਹਸਤ ਤਿਆਗੀਆਂ ਦੇ ਭੇਖਾਂ ਨਾਲ ਵੀ ਮਨ ਵਿੱਚ ਬੜਾ ਮਾਣ ਪੈਦਾ ਹੁੰਦਾ ਹੈ। ਤੀਰਥਾਂ ਤੇ ਇਸ਼ਨਾਨ ਕਰਨ ਨਾਲ ਵੀ ਤੀਰਥ ਇਸ਼ਨਾਨੀ ਹੋਣ ਦੇ ਹੰਕਾਰ ਦੀ ਮੈਲ ਵਿਗਾੜ ਪੈਦਾ ਕਰਦੀ ਹੈ। ਮਨ ਇਸ ਸਰੀਰ ਨਗਰੀ ਦਾ ਰਾਜਾ ਬਣੀ ਬੈਠਾ ਹੁੰਦਾ ਹੈ। ਗੁਰੂ ਤੋਂ ਬਿਨਾਂ ਇਸ ਨੂੰ ਸਮਝਾ ਕੋਈ ਨਹੀਂ ਸਕਿਆ। ਗੁਰੂ ਦੀ ਮੱਤ ਅਨੁਸਾਰ ਤੁਰਨ ਦੇ ਰਾਹ ਵਿੱਚ ਮਨ ਹੀ ਰੁਕਾਵਟਾਂ ਪਾਉਂਦਾ ਹੈ। ਮਨ ਹੀ ਸੰਸਾਰੀ ਪਦਾਰਥਾਂ ਦੇ ਲੋਭ ਵਿੱਚ ਮਨੁੱਖ ਨੂੰ ਫਸਾਉਂਦਾ ਹੈ ਅਤੇ ਜੀਵ ਆਤਮਾ ਨੂੰ ਖੁਆਰ ਕਰਦਾ ਹੈ। ਇਹ ਮਨ ਰਾਜਾ ਲੋਭੀਆ ਲਬ ਤੋਂ ਲੋਭਾਈ, ਗੁਰਮੁਖ ਲੋਭ ਨਿਵਾਰੀਐ, ਹਰ ਸਿਉ ਬਣ ਆਈ। ਕੱਲਰ ਖੇਤੀ ਬੀਜੀਐ, ਕਿਉ ਲਾਹਾ ਪਾਵੈ, ਮਨਮੁਖ ਸੱਚ ਨ ਭੀਜਈ, ਕੂੜ ਕੂੜ ਗਡਾਵੈ। ਪੰਨਾ 419। ਅਰਥ: ਮਾਇਆ ਦਾ ਲੋਭੀ ਇਹ ਮਨ ਸਰੀਰ ਨਗਰ ਦਾ ਰਾਜਾ ਬਣ ਬੈਠਦਾ ਹੈ। ਲੋਭ ਵਿੱਚ ਫਸਿਆ ਸਦਾ ਮਾਇਆ ਦਾ ਲੋਭ ਹੀ ਕਰਦਾ ਰਹਿੰਦਾ ਹੈ। ਗੁਰੂ ਦੀ ਸ਼ਰਨ ਪੈ ਕੇ ਜਿਹੜਾ ਮਨੁੱਖ ਦੇ ਮਨ ਦਾ ਲੋਭ ਦੂਰ ਕਰ ਲੈਂਦਾ ਹੈ, ਉਸ ਦੀ ਪਰਮਾਤਮਾ ਨਾਲ ਪ੍ਰੀਤ ਬਣ ਆਉਂਦੀ ਹੈ। ਜੇ ਕੱਲਰ ਵਿੱਚ ਖੇਤੀ ਬੀਜੀ ਜਾਏ ਤਾਂ ਬੀਜਣ ਵਾਲਾ ਉਸ ਵਿੱਚੋਂ ਲਾਭ ਨਹੀਂ ਲੈ ਸਕਦਾ। ਤਿਵੇਂ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਝੂਠ ਵਿੱਚ ਰਲਦਾ ਹੈ ਅਤੇ ਪਰਮਾਤਮਾ ਵਿੱਚ ਰਚ ਮਿਚ ਨਹੀਂ ਸਕਦਾ। ਮਨ ਰਾਜਾ ਮਨ ਮਨ ਤੇ ਮਾਨਿਆ, ਮਨਸਾ ਮਨੇ ਸਮਾਈ, ਮਨ ਜੋਗੀ ਮਨ ਬਿਨਸ ਬਿਯੋਗੀ, ਮਨ ਸਮਝੇ ਗੁਣ ਗਾਈ। ਪੰਨਾ 1125। ਅਰਥ: ਗੁਰੂ ਦੀ ਮਿਹਰ ਨਾਲ ਜਿਹੜਾ ਮਨ ਆਪਣੇ ਸਰੀਰਕ ਇੰਦਰੀਆਂ ਦਾ ਰਾਜਾ ਹੋ ਗਿਆ, ਭਾਵ ਸਰੀਰ ਦੇ ਇੰਦਰੀਆਂ ਤੇ ਕਾਬੂ ਪਾਉਣ ਜੋਗਾ ਹੋ ਗਿਆ, ਉਹ ਮਨ ਮਾਇਕ ਫੁਰਨਿਆਂ ਦੇ ਪਿੱਛੇ ਦੌੜ ਭੱਜ ਕਰਨੀ ਮੰਨ ਗਿਆ।
ਉਸ ਮਨ ਦੀ ਵਾਸਨਾ ਉਸ ਦੇ ਆਪਣੇ ਅੰਦਰੇ ਹੀ ਲੀਨ ਹੋ ਗਈ। ਗੁਰੂ ਦੀ ਮਿਹਰ ਨਾਲ ਮਨ ਪ੍ਰਭੂ ਚਰਨਾਂ ਦਾ ਮਿਲਾਪੀ ਹੋ ਗਿਆ। ਉਹ ਆਪਾ ਭਾਵ ਵੱਲੋਂ ਖਤਮ ਹੋ ਕੇ ਪ੍ਰਭੂ ਦੀਦਾਰ ਦਾ ਪ੍ਰੇਮੀ ਹੋ ਗਿਆ। ਉੱਚੀ ਸੂਝ ਵਾਲਾ ਹੋ ਚੁੱਕਾ ਅਜਿਹਾ ਮਨ ਫਿਰ ਪ੍ਰਭੂ ਦੀ ਸਿਫਤ ਸਲਾਹ ਕਰਨ ਲੱਗ ਪੈਂਦਾ ਹੈ। ਭਾਗ 15ਵਾਂ, ਮਨ ਹਾਥੀ। ਮਨ ਦੇ ਅਮੋੜ ਪੁਣੇ ਨੂੰ ਅਥਵਾ ਚੰਚਲਤਾਈ ਆਦਿ ਨੂੰ ਗੁਰਬਾਣੀ ਵਿੱਚ ਪਸ਼ੂ ਪੰਖੀਆਂ ਦੇ ਸੁਭਾਅ ਨਾਲ ਤੁਲਨਾ ਦਿੱਤੀ ਹੈ। ਮਨ ਕੁੰਚਰ ਕਾਇਆ ਉਦਿਆਨੈ, ਗੁਰ ਅੰਕਸ ਸੱਚ ਸ਼ਬਦ ਨਿਸ਼ਾਨੈ, ਰਾਜ ਦੁਆਰੇ ਸ਼ੋਭ ਸੋ ਮਾਨੈ। ਪੰਨਾ 221। ਗੁਰਮੁਖ ਕਰਨੀ ਕਾਰ ਕਮਾਵੈ, ਤਾਂ ਇਸ ਮਨ ਕੀ ਸੋਝੀ ਪਾਵੈ। ਮਨ ਮੈਂ ਮਤ ਮੈਗਲ ਮਿਕਦਾਰਾ, ਗੁਰ ਅੰਕਸ਼ ਮਾਰ ਜਿਵਾਲਣ ਹਾਰਾ। ਮਨ ਅਸਾਧ ਸਾਧੇ ਜਨ ਕੋਏ, ਆਚਰ ਚਰੈ ਤਾਂ ਨਿਰਮਲ ਹੋਏ। ਗੁਰਮੁਖ ਇਹ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੇ ਵਿਕਾਰ। ਪੰਨਾ 159। ਅਰਥ, ਜਦੋਂ ਮਨੁੱਖ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖਾਂ ਵਾਲਾ ਆਚਰਣ ਬਣਾ ਲੈਣ ਦੀ ਕਾਰ ਕਰਦਾ ਹੈ, ਤਦੋਂ ਉਸ ਨੂੰ ਇਸ ਮਨ ਦੇ ਸੁਭਾਅ ਦੀ ਸਮਝ ਆ ਜਾਂਦੀ ਹੈ ਕਿ ਉਸ ਦਾ ਮਨ ਹਉਮੈ ਵਿੱਚ ਕਿਉਂ ਮਸਤ ਰਹਿੰਦਾ ਹੈ, ਜਿਵੇਂ ਕੋਈ ਹਾਥੀ ਸ਼ਰਾਬ ਵਿੱਚ ਮਸਤ ਹੋਵੇ। ਫਿਰ ਗੁਰੂ ਹੀ ਆਤਮਿਕ ਮੌਤ ਮਰੇ ਹੋਏ ਇਸ ਮਨ ਨੂੰ ਆਪਣੇ ਸ਼ਬਦ ਗਿਆਨ ਦਾ ਅੰਕਸ਼ ਮਾਰ ਕੇ ਮੁੜ ਆਤਮਿਕ ਜੀਵਨ ਬਖਸ਼ਦਾ ਹੈ। ਇਹ ਮਨ ਸੌਖੇ ਤਰੀਕੇ ਨਾਲ ਵਸ ਵਿੱਚ ਨਹੀਂ ਆ ਸਕਦਾ। ਕੋਈ ਵਿਰਲਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਇਸ ਨੂੰ ਵਸ ਵਿੱਚ ਲਿਆਉਂਦਾ ਹੈ। ਜਦੋਂ ਮਨੁੱਖ ਗੁਰੂ ਦੀ ਸਹਾਇਤਾ ਨਾਲ ਆਪਣੇ ਮਨ ਦੇ ਅਮੋੜ ਪੁਣੇ ਨੂੰ ਮੁਕਾ ਲੈਂਦਾ ਹੈ, ਤਦੋਂ ਮਨ ਪਵਿੱਤਰ ਹੋ ਜਾਂਦਾ ਹੈ। ਗੁਰੂ ਦੀ ਸ਼ਰਨ ਪੈਣ ਵਾਲਾ ਮਨੁੱਖ ਇਸ ਮਨ ਨੂੰ ਸੋਹਣਾ ਬਣਾ ਲੈਂਦਾ ਹੈ। ਉਹ ਆਪਣੇ ਅੰਦਰੋਂ ਹਉਮੈ ਛੱਡ ਦਿੰਦਾ ਹੈ, ਵਿਕਾਰ ਤਿਆਗ ਦਿੰਦਾ ਹੈ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜਿਹ ਖਿੱਚੈ ਤਹ ਜਾਏ, ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉਝੜ ਪਾਏ। ਪੰਨਾ 516। ਅਰਥ, ਮਨ ਮਾਨੋ ਹਾਥੀ ਹੈ। ਜੇ ਸਤਿਗੁਰੂ ਇਸ ਦਾ ਮਹਾਵਤ ਬਣੇ ਤੇ ਗੁਰੂ ਦੀ ਦਿੱਤੀ ਮੱਤ ਇਸ ਦੇ ਸਿਰ ਤੇ ਕੁੰਡਾ ਹੋਵੇ, ਤਾਂ ਇਹ ਮਨ ਉਧਰ ਜਾਂਦਾ ਹੈ ਜਿੱਧਰ ਗੁਰੂ ਤੋਰਦਾ ਹੈ। ਪਰ ਹੇ ਨਾਨਕ, ਕੁੰਡੇ ਤੋਂ ਬਿਨਾਂ ਹਾਥੀ ਮੁੜ ਮੁੜ ਕੁਰਾਹੇ ਪੈਂਦਾ ਹੈ। ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਵੇਂ ਪਾਏ, ਮਨ ਤੋਂ ਮੈਗਲ ਹੋਈ ਰਹਾ ਨਿਕਸਿਆ ਕਿਉ ਕਰ ਜਾਏ। ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਓ, ਮੁਕਤ ਦੁਆਰਾ ਮੁਕਲਾ ਸਹਜੇ ਆਵੋ ਜਾਓ। ਪੰਨਾ 509। ਅਰਥ, ਹੇ ਕਬੀਰ, ਮਾਇਆ ਦੇ ਮੋਹ ਤੋਂ ਖਲਾਸੀ ਪਾਉਣ ਦਾ ਦਰਵਾਜ਼ਾ ਇਤਨਾ ਸੁੰਗੜਿਆ ਹੋਇਆ ਹੈ ਕਿ ਰਾਈ ਦੇ ਦਾਣੇ ਤੋਂ ਵੀ ਦਸਵਾਂ ਹਿੱਸਾ ਹੈ, ਪਰ ਸਾਡਾ ਮਨ ਹਉਮੈ ਨਾਲ ਮਸਤ ਹਾਥੀ ਬਣਿਆ ਪਿਆ ਹੈ। ਇਸ ਵਿੱਚੋਂ ਕਿਵੇਂ ਲੰਘਿਆ ਜਾ ਸਕੇ? ਜੇ ਕੋਈ ਅਜਿਹਾ ਗੁਰੂ ਮਿਲ ਪਏ ਜੋ ਪ੍ਰਸੰਨ ਹੋ ਕੇ ਸਾਡੇ ਉੱਤੇ ਕਿਰਪਾ ਕਰੇ, ਤਾਂ ਮੁਕਤੀ ਦਾ ਰਾਹ ਬੜਾ ਖੁੱਲ੍ਹਾ ਹੋ ਜਾਂਦਾ ਹੈ। ਉਸ ਵਿੱਚੋਂ ਸੌਖੇ ਹੀ ਆ ਜਾ ਸਕੀਦਾ ਹੈ। ਭਾਵ ਗੁਰੂ ਦੇ ਗਿਆਨ ਤੇ ਤੁਰਿਆ ਮਨ ਸੰਤੋਖੀ ਹੋ ਕੇ ਪ੍ਰਭੂ ਪ੍ਰੇਮ ਵਿੱਚ ਰੰਗਿਆ ਜਾਂਦਾ ਹੈ।
ਭਾਗ 16ਵਾਂ ਮਨ ਡੱਡੂ। ਮਨ ਮੁਗਧੋ ਦਾਦਰ ਭਗਤਹੀਨ, ਦਰ ਭ੍ਰਸ਼ਟ ਸਰਾਪੀ ਨਾਮ ਬੀਨ, ਤਾਕੇ ਜਾਤ ਨ ਪਾਤੀ ਨਾਮ ਲੀਨ, ਸਭ ਦੂਖ ਸਖਾਈ ਗੁਣ ਬੀਨ। ਪੰਨਾ 1188। ਅਰਥ, ਮੂਰਖ ਮਨ ਭਗਤੀ ਤੋਂ ਵਾਂਝਿਆ ਰਹਿੰਦਾ ਹੈ। ਇਹ ਮੂਰਖ ਮਨ ਮਾਨੋ ਡੱਡੂ ਹੈ ਜੋ ਨੇੜੇ ਹੀ ਉੱਗੇ ਹੋਏ ਕੌਲ ਫੁੱਲ ਦੀ ਕਦਰ ਨਹੀਂ ਜਾਣਦਾ। ਕੁਰਾਹੇ ਪਿਆ ਹੋਇਆ ਮਨ ਪ੍ਰਭੂ ਦੇ ਡਰ ਤੋਂ ਡਿੱਗਿਆ ਹੋਇਆ ਹੈ। ਮਾਨੋ ਸਰਾਪਿਆ ਹੋਇਆ ਪਰਮਾਤਮਾ ਦੇ ਨਾਮ ਤੋਂ ਸੱਖਣਾ ਹੈ। ਜਿਹੜਾ ਮਨੁੱਖ ਨਾਮ ਤੋਂ ਖਾਲੀ ਹੈ, ਉਸ ਦੀ ਨਾ ਕੋਈ ਚੰਗੀ ਜਾਤ ਹੈ, ਨਾ ਚੰਗੀ ਕੁਲ ਹੈ, ਕੋਈ ਉਸ ਦਾ ਨਾਮ ਤੱਕ ਨਹੀਂ ਲੈਂਦਾ। ਉਹ ਆਤਮਿਕ ਗੁਣਾਂ ਤੋਂ ਵਾਂਝਿਆ ਰਹਿੰਦਾ ਹੈ। ਸਾਰੇ ਦੁੱਖ ਹੀ ਦੁੱਖ ਉਸ ਦੇ ਸਾਥੀ ਬਣੇ ਰਹਿੰਦੇ ਹਨ। ਐਬ ਤਨ ਚਿੱਕੜੋ ਇਹ ਮਨ ਮੀਂਡਕੋ, ਕਮਲ ਕੀ ਸਾਰ ਨਹੀਂ ਮੂਲ ਪਾਈ, ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੁਝੇ ਜਾਂ ਨਾ ਬੁਝਾਈ। ਪੰਨਾ 24। ਅਰਥ, ਜਦ ਤੱਕ ਸਰੀਰ ਦੇ ਅੰਦਰ ਵਿਕਾਰਾਂ ਦਾ ਚਿੱਕੜ ਹੈ ਤੇ ਇਹ ਮਨ ਉਸ ਚਿੱਕੜ ਵਿੱਚ ਡੱਡੂ ਬਣ ਕੇ ਰਹਿੰਦਾ ਹੈ। ਚਿੱਕੜ ਵਿੱਚ ਉੱਗੇ ਹੋਏ ਕੌਲ ਫੁੱਲ ਦੀ ਕਦਰ ਇਸ ਡੱਡੂ ਮਨ ਨੂੰ ਨਹੀਂ ਪੈ ਸਕਦੀ, ਭਾਵ ਹਿਰਦੇ ਵਿੱਚ ਵਸਦੇ ਪ੍ਰਭੂ ਦੀ ਸੂਝ ਨਹੀਂ ਆ ਸਕਦੀ। ਭੌਰਾ ਆ ਕੇ ਕੌਲ ਫੁੱਲ ਕੋਲ ਗੁੰਜਾਰ ਪਾਉਂਦਾ ਹੈ, ਪਰ ਕੌਲ ਫੁੱਲ ਦੇ ਨੇੜੇ ਹੀ ਚਿੱਕੜ ਵਿੱਚ ਮਸਤ ਡੱਡੂ ਫੁੱਲ ਦੀ ਕਦਰ ਨਹੀਂ ਜਾਣਦਾ। ਗੁਰੂ ਭੌਰਾ ਸਦਾ ਹਰੀ ਸਿਮਰਨ ਦਾ ਉਪਦੇਸ਼ ਕਰਦਾ ਹੈ, ਪਰ ਇਹ ਡੱਡੂ ਮਨ ਉਸ ਉਪਦੇਸ਼ ਨੂੰ ਨਹੀਂ ਸਮਝਦਾ, ਇਸ ਨੂੰ ਅਜਿਹੀ ਸਮਝ ਨਹੀਂ ਹੈ। ਭਾਗ 17ਵਾਂ ਮਨ ਕਰਹਲਾ। ਕਰਹਲਾ ਊਠ ਜੈਸੇ ਕਰਹਲ ਬੇਲ ਰਜਾਈ। ਆਸਾ ਮਹੱਲਾ ਚੌਥਾ। ਸਦਾ ਪਰਦੇਸੀ ਤੁਰੇ ਰਹਿਣ ਵਾਲਾ ਸੁਦਾਗਰਾਂ ਦਾ ਊਠ। ਕਰਹਲੇ ਮਨ ਪਰਦੇਸੀਆ, ਕਿਉ ਮਿਲੀਏ ਹਰ ਮਾਏ, ਗੁਰ ਭਾਗ ਪੂਰੇ ਪਾਇਆ, ਗਲ ਮਿਲਿਆ ਪਿਆਰਾ ਆਏ, ਮਨ ਕਰਹਲਾ ਸਤਿਗੁਰ ਪੁਰਖ ਧਿਆਏ। ਰਹਾਉ। ਪੰਨਾ 234। ਅਰਥ, ਹੇ ਬੇਮੁਹਾਰ ਊਠ, ਮੇਰੇ ਮਨ ਪਰਮਾਤਮਾ ਦੇ ਰੂਪ ਗੁਰੂ ਨੂੰ ਚੇਤੇ ਰੱਖ। ਰਹਾਉ। ਹੇ ਬੇਮੁਹਾਰ ਮਨ, ਹੇ ਇੱਥੇ ਪਰਦੇਸ ਵਿੱਚ ਰਹਿਣ ਵਾਲੇ ਮਨ, ਤੂੰ ਸਦਾ ਇਸ ਵਤਨ ਵਿੱਚ ਨਹੀਂ ਟਿਕੇ ਰਹਿਣਾ। ਕਦੇ ਸੋਚ ਕੇ ਉਸ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਵੇ ਜਿਹੜਾ ਮਾਂ ਵਾਂਗ ਸਾਨੂੰ ਪਾਲਦਾ ਹੈ। ਹੇ ਬੇਮੁਹਾਰ ਮਨ, ਜਿਸ ਮਨੁੱਖ ਨੂੰ ਚੰਗੀ ਕਿਸਮਤ ਨਾਲ ਗੁਰੂ ਮਿਲ ਪੈਂਦਾ ਹੈ, ਪਿਆਰਾ ਪਰਮਾਤਮਾ ਉਸ ਨੂੰ ਗਲ ਨਾਲ ਆ ਲਾਉਂਦਾ ਹੈ। ਭਾਗ 18ਵਾਂ ਮਨ ਪੰਛੀ। ਤਰਵਰ ਕਾਇਆ ਪੰਖ ਮਨ, ਤਰਵਰ ਪੰਖੀ ਪੰਚ, ਤਤ ਚੁਗੇ ਮਿਲ ਏਕ ਸੇ, ਤਿਨ ਕੋ ਫਾਂਸ ਨ ਰੰਚ। ਉੱਡੇ ਤਾਂ ਬੇਗੁਲ ਬੇਗੁਲੇ, ਤਾਕੇ ਚੋਗ ਘਣੀ, ਪੰਖ ਟੁੱਟੇ ਫਾਹੀ ਪੜੀ, ਅਵਗਣ ਭੀੜ ਬਣੀ। ਪੰਨਾ 934। ਅਰਥ, ਮਨੁੱਖਾ ਸਰੀਰ ਇੱਕ ਰੁੱਖ ਸਮਾਨ ਹੈ। ਇਸ ਰੁੱਖ ਉੱਤੇ ਮਨ, ਪੰਛੀ ਤੇ ਪੰਜ ਗਿਆਨ ਇੰਦਰੇ ਪੰਛੀ ਬੈਠੇ ਹੋਏ ਹਨ।
ਜਿਨ੍ਹਾਂ ਮਨੁੱਖਾਂ ਦੇ ਇਹ ਪੰਛੀ ਮਨ ਗਿਆਨ ਇੰਦਰੀ ਪ੍ਰਭੂ ਨਾਲ ਮਿਲ ਕੇ ਨਾਮ ਰੂਪ ਫਲ ਖਾਂਦੇ ਹਨ, ਉਹਨਾਂ ਨੂੰ ਰਤਾ ਵੀ ਮਾਇਆ ਦੀ ਫਾਹੀ ਨਹੀਂ ਪੈਂਦੀ। ਪਰ ਜੋ ਕਾਹਲੀ ਕਾਹਲੀ ਉੱਡਦੇ ਹਨ ਤੇ ਬਹੁਤੇ ਚੋਗੇ ਭਾਵ ਬਹੁਤੇ ਪਦਾਰਥ ਤੱਕਦੇ ਫਿਰਦੇ ਹਨ, ਉਹਨਾਂ ਦੇ ਖੰਭ ਟੁੱਟ ਜਾਂਦੇ ਹਨ। ਉਹਨਾਂ ਨੂੰ ਮਾਇਆ ਦੀ ਫਾਹੀ ਆ ਪੈਂਦੀ ਹੈ ਤੇ ਬਹੁਤੀ ਚੋਗ ਚੁਗਣ ਦੇ ਔਗਣ ਬਦਲੇ ਉਹਨਾਂ ਉੱਤੇ ਇਹ ਬਿਪਤਾ ਆਣ ਬਣਦੀ ਹੈ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ਼ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਪੰਨਾ 1369। ਅਰਥ ਹੈ ਕਬੀਰ, ਇਹ ਜਾਣਦਿਆਂ ਵੀ ਕਿ ਪ੍ਰਭੂ ਦੀ ਸਿਫਤ ਸਲਾਹ ਵਿਕਾਰਾਂ ਨੂੰ ਸਾੜ ਕੇ ਪ੍ਰਭੂ ਚਰਨਾਂ ਵਿੱਚ ਜੋੜਦੀ ਹੈ, ਮਨੁੱਖ ਦਾ ਮਨ ਪੰਛੀ ਬਣ ਜਾਂਦਾ ਹੈ ਕਿ ਇੱਕ ਪ੍ਰਭੂ ਦਾ ਆਸਰਾ ਛੱਡ ਕੇ ਭਟਕ ਭਟਕ ਕੇ ਮਾਇਕ ਪਦਾਰਥਾਂ ਦੇ ਪਿੱਛੇ ਦਸੀਂ ਪਾਸੀਂ ਦੌੜਦਾ ਹੈ। ਤੇ ਇਹ ਕੁਦਰਤ ਦਾ ਨਿਯਮ ਹੀ ਹੈ ਕਿ ਜੋ ਮਨੁੱਖ ਜਿਹੋ ਜਿਹੀ ਸੰਗਤ ਵਿੱਚ ਬੈਠਦਾ ਹੈ, ਉਹੋ ਜਿਹਾ ਉਸ ਨੂੰ ਫਲ ਮਿਲਦਾ ਹੈ। ਭਾਗ 19ਵਾਂ, ਮਨ ਮੋਰ। ਸਾਵਣ ਵਰਸ ਅੰਮ੍ਰਿਤ ਜਗ ਛਾਇਆ ਜੀਓ, ਮਨ ਮੋਰ ਕੁਹ ਕੜਾ ਸ਼ਬਦ ਮੁਖ ਪਾਇਆ, ਹਰ ਅੰਮ੍ਰਿਤ ਬੁੱਠੜਾ ਮਿਲਿਆ ਹਰ ਰਾਇਆ ਜੀਓ, ਚਨ ਨਾਨਕ ਪ੍ਰੇਮ ਰਤਨਾ। ਪੰਨਾ 173। ਅਰਥ, ਜਿਵੇਂ ਸਾਵਣ ਦੇ ਮਹੀਨੇ ਵਿੱਚ ਬੱਦਲ ਵਰਦਾ ਹੈ ਤੇ ਜਗਤ ਨੂੰ, ਧਰਤੀ ਨੂੰ ਜਲ ਨਾਲ ਭਰਪੂਰ ਕਰ ਦਿੰਦਾ ਹੈ, ਉਸ ਬੱਦਲ ਨੂੰ ਵੇਖ-ਵੇਖ ਕੇ ਮੋਰ ਆਪਣੀ ਮਿੱਠੀ ਬੋਲੀ ਵਿੱਚ ਬੋਲਦਾ ਹੈ, ਤਿਵੇਂ ਗੁਰੂ ਨਾਮ ਅੰਮ੍ਰਿਤ ਨਾਲ ਜਗਤ ਨੂੰ ਪ੍ਰਭਾਵਿਤ ਕਰਦਾ ਹੈ। ਜਿਸ ਵਡਭਾਗੀ ਉੱਤੇ ਮਿਹਰ ਹੁੰਦੀ ਹੈ, ਉਸ ਦਾ ਮਨ ਉਛਾਲੇ ਮਾਰਦਾ ਹੈ। ਉਹ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਮੂੰਹ ਵਿੱਚ ਪਾਉਂਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਨਾਮ ਅੰਮ੍ਰਿਤ ਆ ਵਸਦਾ ਹੈ, ਉਸ ਨੂੰ ਪਰਮਾਤਮਾ ਮਿਲ ਪੈਂਦਾ ਹੈ। ਉਹ ਪ੍ਰਭੂ ਪ੍ਰੇਮ ਵਿੱਚ ਰੰਗਿਆ ਜਾਂਦਾ ਹੈ। ਮਨ ਬੈਲ ਬਲਦ। ਘਟ ਅਵ ਘਟ ਡੂੰਗਰ ਘਣਾ, ਇੱਕ ਨਿਰਗੁਣ ਬੈਲ ਹਮਾਰ, ਰਮਈਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਪੰਨਾ 345। ਅਰਥ, ਜਿਨੀ ਰਾਹੀਂ ਪ੍ਰਭੂ ਦੇ ਨਾਮ ਦਾ ਸੌਦਾ ਲੱਦ ਕੇ ਲੈ ਜਾਣ ਵਾਲਾ ਮੇਰਾ ਟਾਂਡਾ ਲੰਘਣਾ ਹੈ, ਉਹ ਬੜੇ ਔਖੇ ਪਹਾੜੀ ਰਸਤੇ ਹਨ ਤੇ ਮੇਰਾ ਮਨ ਬਲਦ ਮਾੜਾ ਜਿਹਾ ਹੈ, ਭਾਵ ਮੇਰਾ ਮਨ ਮਾਇਆ ਦੇ ਅੱਗੇ ਝੱਟ ਡੋਲ ਜਾਣ ਵਾਲਾ ਹੈ। ਪਿਆਰੇ ਪ੍ਰਭੂ ਅੱਗੇ ਹੀ ਮੇਰੀ ਅਰਜ਼ੋਈ ਹੈ, ਹੇ ਪ੍ਰਭੂ, ਮੇਰੀ ਰਾਸ ਪੂੰਜੀ ਦੀ ਤੂੰ ਆਪ ਹੀ ਰੱਖਿਆ ਕਰ, ਮੇਰਾ ਮਨ ਆਪਣੇ ਚਰਨਾਂ ਵਿੱਚ ਜੋੜੀ ਰੱਖ। ਭਾਗ 21ਵਾਂ, ਮਨ ਕਾਲਾ ਹਰਨ ਮਨ ਭੌਰਾ। ਤੂੰ ਸੁਣ ਹਰਣਾ ਕਾਲਿਆ, ਕੀ ਵਾੜੀਏ ਰਾਤਾ ਰਾਮ, ਬਿਖ ਫਲ ਮੀਠਾ ਚਾਰ ਦਿਨ, ਫਿਰ ਹੋਵੈ ਤਾਤਾ ਰਾਮ, ਫਿਰ ਹੋਏ ਤਾਤਾ ਖਰਾ ਮਾਤਾ, ਨਾਮ ਬਿਨ ਪਰਤਾਪਏ, ਉਹ ਜੇਵ ਸਾਇਰ ਦੇ ਲਹਿਰੀ, ਬਿਜਲ ਜਿਵੇਂ ਚਮਕਏ, ਹਰ ਬਾਝ ਰਾਖਾ ਕੋਇ ਨਾਹੀ, ਸੋਏ ਤੁਝੇ ਬਿਸਾਰਿਆ, ਸੱਚ ਕਹੇ ਨਾਨਕ ਚੇਤ ਰੇ ਮਨ, ਮਰੈ ਹਰਣਾ ਕਾਲਿਆ।
ਭਵਰਾ ਫੂਲ ਭਵੰਤਿਆ ਦੁਖ ਅਤ ਭਾਰੀ RAM, ਮਹਿ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ RAM। ਵਿਚਾਰ ਸਤਿਗੁਰ ਮੁਝੇ ਪੁੱਛਿਆ ਭਵਰ ਬੇਲੀ ਰਾਤੋ, ਸੂਰਜ ਚੜ੍ਹਿਆ ਪਿੰਡ ਪੜਿਆ ਤੇਲ ਤਾਵਣ ਤਾਤੋ। ਜਮ ਮਗ ਬਾਂਧਾ ਖਾਹੇ ਚੋਟਾ ਸ਼ਬਦ ਬਿਨ ਬੇਤਾਲਿਆ, ਸੱਚ ਕਹੇ ਨਾਨਕ ਚੇਤ ਰੇ ਮਨ ਮਰੈ ਭਵਰਾ ਕਾਲਿਆ। ਪੰਨਾ 438 ਅਤੇ 39। ਅਰਥ, ਹੇ ਕਾਲੇ ਹਰਨ, ਹੇ ਕਾਲੇ ਹਰਨ ਵਾਂਗ ਸੰਸਾਰ ਵਨ ਵਿੱਚ ਬੇਪਰਵਾਹ ਹੋ ਕੇ ਚੁੰਗੀਆਂ ਭਰਨ ਵਾਲੇ ਮਨ, ਤੂੰ ਇਸ ਜਗਤ ਫੁਲਵਾੜੀ ਵਿੱਚ ਕਿਉਂ ਮਸਤ ਹੋ ਰਿਹਾ ਹੈ? ਇਸ ਫੁਲਵਾੜੀ ਦਾ ਫਲ ਜ਼ਹਿਰ ਹੈ, ਭਾਵ ਆਤਮਿਕ ਮੌਤ ਪੈਦਾ ਕਰਦਾ ਹੈ। ਇਹ ਥੋੜ੍ਹੇ ਦਿਨ ਹੀ ਸਵਾਦਲਾ ਲੱਗਦਾ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਫਿਰ ਇਹ ਬਹੁਤ ਦੁਖਦਾਈ ਬਣ ਜਾਂਦਾ ਹੈ। ਇਹ ਮਾਇਆ ਫਲ ਸਮੁੰਦਰ ਦੀਆਂ ਲਹਿਰਾਂ ਵਾਂਗ ਅਥਵਾ ਬਿਜਲੀ ਦੀ ਚਮਕ ਵਾਂਗ ਥੋੜ੍ਹਾ ਸਮਾਂ ਹੀ ਰਹਿੰਦਾ ਹੈ। ਹੇ ਹਰਨ ਵਾਂਗ ਚੁੰਗੀਆਂ ਭਰਨ ਵਾਲੇ ਮਨ, ਜਿਸ ਪਰਮਾਤਮਾ ਦੇ ਨਾਮ ਨੂੰ ਤੂੰ ਭੁਲਾਈ ਬੈਠਾ ਹੈ, ਕੇਵਲ ਉਹ ਪ੍ਰਭੂ ਹੀ ਤੇਰਾ ਰਾਖਾ ਹੈ ਅਤੇ ਉਹੀ ਸਦਾ ਨਾਲ ਨਿਭਣ ਵਾਲਾ ਹੈ। ਸੋ ਹੇ ਕਾਲੇ ਹਰਨ, ਹੇ ਮਨ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਸਿਮਰ, ਨਹੀਂ ਤਾਂ ਇਸ ਜਗਤ ਫੁਲਵਾੜੀ ਵਿੱਚ ਮਸਤ ਹੋ ਕੇ ਤੂੰ ਆਪਣੀ ਆਤਮਿਕ ਮੌਤ ਸਹੇੜ ਲਏਂਗਾ। ਹੇ ਹਰੇਕ ਫੁੱਲ ਤੇ ਉੱਡਣ ਵਾਲੇ ਭੌਰੇ ਮਨ, ਫੁੱਲ ਫੁੱਲ ਦੀ ਸੁਗੰਧੀ ਲੈਂਦੇ ਫਿਰਨ ਵਿੱਚੋਂ ਬੜਾ ਭਾਰੀ ਦੁੱਖ ਨਿਕਲਦਾ ਹੈ। ਹੇ ਭੌਰੇ ਮਨ, ਤੇਰੀ ਇਹ ਹਾਲਤ ਵਿਚਾਰ ਕੇ ਮੈਂ ਆਪਣੇ ਉਸ ਗੁਰੂ ਕੋਲੋਂ ਪੁੱਛਿਆ ਹੈ, ਜਿਹੜਾ ਸਦਾ ਥਿਰ ਪ੍ਰਭੂ ਨੂੰ ਸਦਾ ਆਪਣੇ ਵਿਚਾਰ ਮੰਡਲ ਵਿੱਚ ਟਿਕਾਈ ਰੱਖਦਾ ਹੈ, ਕਿ ਇਹ ਮਨ ਭੌਰਾ ਤਾਂ ਵੇਲਾਂ ਉੱਤੇ ਦੁਨੀਆਂ ਦੇ ਸੁੰਦਰ ਪਦਾਰਥਾਂ ਦੇ ਰਸਾਂ ਵਿੱਚ ਮਸਤ ਹੋ ਰਿਹਾ ਹੈ, ਇਸ ਦਾ ਕੀ ਬਣੇਗਾ? ਮੈਨੂੰ ਗੁਰੂ ਨੇ ਮੱਤ ਦਿੱਤੀ ਹੈ ਕਿ ਜਦੋਂ ਜ਼ਿੰਦਗੀ ਦੀ ਰਾਤ ਮੁੱਕ ਜਾਂਦੀ ਹੈ, ਜਦੋਂ ਦਿਨ ਚੜ੍ਹ ਪੈਂਦਾ ਹੈ, ਇਹ ਸਰੀਰ ਢਹਿ ਢੇਰੀ ਹੋ ਜਾਂਦਾ ਹੈ। ਵਿਕਾਰਾਂ ਵਿੱਚੋਂ ਫਸੇ ਰਹਿਣ ਕਰਕੇ ਜੀਵ ਇਉਂ ਦੁਖੀ ਹੁੰਦਾ ਹੈ ਜਿਵੇਂ ਤੇਲ ਤੌੜੀ ਵਿੱਚ ਪਾ ਕੇ ਤਾਇਆ ਜਾਂਦਾ ਹੈ। ਹੇ ਦੁਨੀਆ ਦੇ ਪਦਾਰਥਾਂ ਵਿੱਚ ਮਸਤ ਹੋਏ ਭੂਤ, ਸਤਿਗੁਰਾਂ ਦੇ ਸ਼ਬਦ ਤੋਂ ਖੁੰਝ ਕੇ ਤੂੰ ਬੜੇ ਵੱਡੇ ਦੁਖਦਾਈ ਰਸਤੇ ਤੇ ਪਿਆ ਹੋਇਆ ਖੁਆਰ ਹੋਵੇਂਗਾ। ਗੁਰਦੇਵ ਜੀ ਫਰਮਾਨ ਕਰਦੇ ਹਨ, ਹੇ ਮੇਰੇ ਮਨ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਸਿਮਰ, ਨਹੀਂ ਤਾਂ ਕਾਲੇ ਭੌਰੇ ਮਨ ਆਤਮਿਕ ਮੌਤ ਸਹੇੜ ਲਏਗਾ। ਮਨ ਭੌਰੇ ਦਾ ਦੂਜਾ ਰੂਪ। ਚਿੱਤ ਸਿਮਰਨ ਕਰੋ, ਨੈਣ ਅਵਲੋਕਨੋ, ਸਰਵਨ ਬਾਣੀ ਸੁਜਸ ਪੂਰ ਰਾਖੋ, ਮਨ ਸੋ ਮੁਦਕਰ ਕਰੋ, ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਪੰਨਾ 694। ਅਰਥ, ਮੇਰੀ ਅਰਦਾਸ ਹੈ ਕਿ ਮੈਂ ਚਿੱਤ ਨਾਲ ਪ੍ਰਭੂ ਦਾ ਸਿਮਰਨ ਕਰਦਾ ਰਹਾਂ, ਅੱਖਾਂ ਨਾਲ ਉਸ ਦੇ ਦੀਦਾਰ ਕਰਦਾ ਰਹਾਂ, ਕੰਨਾਂ ਵਿੱਚ ਉਸ ਦੀ ਬਾਣੀ ਤੇ ਉਸ ਦਾ ਸੋਹਣਾ ਜਸ ਭਰੀ ਰੱਖਾਂ। ਆਪਣੇ ਮਨ ਨੂੰ ਪ੍ਰਭੂ ਦੇ ਚਰਨ ਕਮਲਾਂ ਦਾ ਮੁਦਕਰ ਭਾਵ ਭੌਰਾ ਬਣਾਈ ਰੱਖਾਂ ਅਤੇ ਹਿਰਦੇ ਵਿੱਚ ਟਿਕਾ ਰੱਖਾਂ। ਜੀਭ ਨਾਲ ਉਸ ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਉਚਰਦਾ ਰਹਾਂ।
ਭਾਗ 22ਵਾਂ, ਮਨ ਘੋੜਾ। ਦੇ ਮੁਹਾਰ ਲਗਾਮ ਪਹਿਰਾਵੋ, ਸਗਲ ਤਾਂ ਜੀਨ ਗਗਨ ਦੁਰਾਵੋ। ਆਪਣੇ ਵਿਚਾਰ ਅਸਵਾਰੀ ਕੀਜੈ, ਸਹਿਜ ਕੇ ਪਾਵੜੇ ਪੱਗ ਧਰ ਲੀਜੈ ਰਹਾਉ। ਚੱਲ ਰੇ ਬੈਕੁੰਠ ਤੁਝੇ ਲੈ ਤਾਰੂੰ, ਹਿਚੈ ਤਾਂ ਪ੍ਰੇਮ ਕੈ ਚਾਬੁਕ ਮਾਰੂੰ। ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹੈ ਨਿਰਾਰਾ। ਪੰਨਾ 329। ਅਰਥ, ਮੈਂ ਤਾਂ ਆਪਣੇ ਮਨ ਰੂਪ ਘੋੜੇ ਨੂੰ ਉਸਤਤ ਨਿੰਦਾ ਤੋਂ ਰੋਕਣ ਦੀ ਪੂਰੀ ਲਗਾਮ ਦੇ ਕੇ ਹੇਠਾਂ ਘੋੜੇ ਦੇ ਪੇਟ ਤੱਕ ਤੰਗ ਨਾਲ ਬੰਧੀ ਰੱਸੀ ਆਦਿ ਜੋ ਘੋੜੇ ਨੂੰ ਉਤਾਂਹ ਮੂੰਹ ਸਿਰ ਨਹੀਂ ਮਾਰਨ ਦਿੰਦੀ ਦੇ ਕੇ ਪ੍ਰੇਮ ਦੀ ਲਗਨ ਦੀ ਲਗਾਮ ਪਾਉਂਦਾ ਹਾਂ ਅਤੇ ਪ੍ਰਭੂ ਨੂੰ ਸਭ ਥਾਈਂ ਵਿਆਪਕ ਜਾਣਨਾ, ਇਹ ਕਾਠੀ ਪਾ ਕੇ ਮਨ ਨੂੰ ਨਿਰੰਕਾਰ ਦੇ ਦੇਸ਼ ਦੀ ਉਡਾਰੀ ਲਵਾਉਂਦਾ ਹਾਂ, ਭਾਵ ਮਨ ਨੂੰ ਪ੍ਰਭੂ ਦੀ ਯਾਦ ਵਿੱਚ ਜੋੜਦਾ ਹਾਂ। ਆਓ ਭਾਈ, ਆਪਣੇ ਸਰੂਪ ਦੇ ਗਿਆਨ ਰੂਪ ਘੋੜੇ ਉੱਤੇ ਸਵਾਰ ਹੋ ਜਾਈਏ। ਭਾਵ ਸਾਡਾ ਅਸਲਾ ਕੀ ਹੈ, ਇਸ ਵਿਚਾਰ ਨੂੰ ਘੋੜਾ ਬਣਾ ਕੇ ਇਸ ਉੱਤੇ ਸਵਾਰ ਹੋਈਏ। ਹਰ ਵੇਲੇ ਆਪਣੇ ਅਸਲੇ ਪ੍ਰਭੂ ਦਾ ਚੇਤਾ ਰੱਖੀਏ ਅਤੇ ਆਪਣੇ ਅਕਲ ਰੂਪ ਪੈਰ ਨੂੰ ਸਹਿਜ ਅਵਸਥਾ ਦੀ ਰਜ਼ਾ ਵਿੱਚ ਰੱਖੀਏ। ਰਹਾਉ। ਚੱਲ ਹੇ ਮਨ ਰੂਪ ਘੋੜੇ, ਤੈਨੂੰ ਬੈਕੁੰਠ ਦੀ ਸੈਰ ਕਰਾਵਾਂ। ਜੇ ਕੋ ਅੜੀ ਕੀਤੀ ਤਾਂ ਤੈਨੂੰ ਮੈਂ ਪ੍ਰੇਮ ਦਾ ਚਾਬਕ ਮਾਰਾਂਗਾ। ਕਬੀਰ ਆਖਦਾ, ਇਹੋ ਜਿਹੇ ਸਿਆਣੇ ਅਸਵਾਰ ਜੋ ਆਪਣੇ ਮਨ ਉੱਤੇ ਸਵਾਰ ਹੁੰਦੇ ਹਨ, ਵੇਦਾਂ ਤੋਂ ਕਤੇਬਾਂ ਤੋਂ ਵੱਖਰੇ ਰਹਿੰਦੇ ਹਨ, ਉਹਨਾਂ ਵਿੱਚ ਲਿਖਿਆ ਇਸ ਬਾਰੇ ਪਤਾ ਕਰਨ ਦੀ ਅਜਿਹੇ ਪਾਂਧੀਆਂ ਨੂੰ ਕੋਈ ਲੋੜ ਨਹੀਂ ਰਹਿੰਦੀ। ਕਿਤਾਬ bipran ki reet ton Sach da Marg ਭਾਗ 7ਵਾਂ, ਲੇਖਕ ਸਰਦਾਰ gurbaksh singh kala afghana, 8ਵੇਂ ਕਾਂਡ ਦੇ 13ਵੇਂ ਤੋਂ 22ਵੇਂ ਭਾਗ ਤੱਕ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।